ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਵਿੰਦਰ ਸਿੰਘ। ਅੱਜ ਆਪਾਂ ਨਵੀਂ ਵੀਡੀਓ ਦੇ ਨਾਲ ਫਿਰ ਤੋਂ ਹਾਜ਼ਰ ਹਾਂ ਤੇ ਅੱਜ ਦਾ ਜਿਹੜਾ ਆਪਣਾ ਮੁੱਦਾ ਹੈ, ਬਹੁਤ ਗੰਭੀਰ ਮੁੱਦਾ ਹੈ। ਉਹ ਹੈਗਾ ਜੀ ਬਾਬਾਵਾਦ, ਵਹਿਮ ਭਰਮ। ਦੋਸਤੋ, ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਹੈ, ਹਰ ਕੋਈ ਬੰਦਾ ਪੜ੍ਹਿਆ ਲਿਖਿਆ ਹੈ, ਐਜੂਕੇਸ਼ਨ ਮਸਟ ਹੈ ਤੇ ਕਾਲਜਾਂ ਸਕੂਲਾਂ ਦੀ ਗਿਣਤੀ ਵੱਧ ਚੁੱਕੀ ਹੈ, ਹਰੇਕ ਬੰਦਾ ਮਤਲਬ ਪੜ੍ਹਿਆ ਲਿਖਿਆ ਹੈ, ਪਰ ਫਿਰ ਵੀ ਬਾਬਾਵਾਦ ਪੂਰੇ ਅਪਰ ਲੈਵਲ ਤੇ ਆ। ਕਿਉਂ? ਪਹਿਲਾਂ ਜਿਹੜਾ ਜ਼ਮਾਨਾ ਸੀਗਾ, ਉਦੋਂ ਲੋਕ ਪੜ੍ਹਦੇ ਲਿਖਦੇ ਘੱਟ ਸੀਗੇ ਤੇ ਉਦੋਂ ਉਸ ਟਾਈਮ ਦੇ ਜਿਹੜੇ ਬਾਬੇ ਸੀਗੇ, ਉਹ ਉਹੋ ਜਿਹੇ ਸਟਾਈਲ ਦੇ ਬਾਬੇ ਸੀ, ਉਹੋ ਜਿਹੇ ਢੰਗ ਦੇ ਬਾਬੇ ਸੀ, ਜਿਵੇਂ ਧੂਣੇ ਤਪਣ ਕਰਦੇ, ਚੌਂਕੀਆਂ ਲਾਉਂਦੇ, ਜਲਧਾਰੇ ਕਰਦੇ, ਹੋਰ ਮਤਲਬ ਕਿਸੇ 'ਚ ਮਾਤਾ ਆ ਗਈ, ਕਿਸੇ 'ਚ ਬੇਬੇ ਆ ਗਈ, ਕਿਸੇ 'ਚ ਬੁੜਾ ਆ ਗਿਆ, ਕਿਸੇ 'ਚ ਕੋਈ ਗੁਰੂ ਆ ਗਿਆ, ਕਿਸੇ 'ਚ ਪੀਰ ਆ ਗਿਆ, ਇਸ ਤਰ੍ਹਾਂ ਦੇ ਬਾਬੇ ਸੀ। ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਕਿਸੇ 'ਚ ਕੁਝ ਨਹੀਂ ਆਉਂਦਾ, ਵੀ ਇਹ ਪਖੰਡ ਨੇ। ਤੇ ਹੁਣ ਜਿਹੜੇ ਬਾਬੇ ਨੇ, ਉਹਨਾਂ ਨੇ ਵੀ ਆਪਣਾ ਜਿਹੜਾ ਆਪਣੇ ਆਪ ਨੂੰ ਅਪਡੇਟ ਕਰ ਲਿਆ। ਹੁਣ ਵੀਜ਼ੇ ਵਾਲਾ ਬਾਬਾ, ਹੁਣ ਲਵ ਮੈਰਿਜ ਵਾਲਾ ਬਾਬਾ, ਹੁਣ ਸਰੀਰਕ ਕਮਜ਼ੋਰੀ ਵਾਲੇ ਬਾਬੇ ਨੇ, ਹੁਣ ਹੋਰ ਕੋਈ ਨਵੇਂ ਨਵੇਂ ਤਰ੍ਹਾਂ ਦੇ, ਜਿਹੇ ਜਿਹੀ ਸਮੱਸਿਆਵਾਂ, ਉਹੋ ਜਿਹੇ ਸਮਾਧਾਨ, ਉਹੋ ਜਿਹੇ ਬਾਬੇ। ਹੁਣ ਕਹਿੰਦੇ ਨੇ ਵੀ ਤੁਸੀਂ ਡਾਕਟਰਾਂ ਕੋਲ ਨਾ ਜਾਓ, ਸਾਡੇ ਕੋਲ ਆਓ। ਤੇ ਮਤਲਬ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਢਾਉਣ ਦੇ ਤਰੀਕੇ ਹੁਣ ਹੋਰ ਤਰ੍ਹਾਂ ਦੇ ਹੋ ਚੁੱਕੇ ਨੇ। ਅੱਗੇ ਦੇ ਅੱਗੇ ਮਤਲਬ ਬਾਬੇ ਅਪਡੇਟ ਹੁੰਦੇ ਜਾ ਰਹੇ ਨੇ। ਹੁਣ ਇਹ ਜਿਹੜੀ ਸਮੱਸਿਆਵਾਂ ਨੇ, ਇਹ ਜਿਹੜੀਆਂ ਮਤਲਬ ਲੋਕ ਇੰਨਾ ਮੈਂਟਲੀ ਇੰਨਾ ਵੀਕ ਹੋ ਚੁੱਕੇ ਨੇ ਵੀ ਨਿੱਕਾ ਜਿਹਾ ਵੀ ਦਾਣੇ ਜਿੰਨਾ ਦੁੱਖ ਵੀ ਹੁਣ ਸਹਾਰ ਨਹੀਂ ਸਕਦੇ। ਪਹਿਲੀ ਗੱਲ ਤਾਂ ਲੋਕ ਮੋਬਾਈਲਾਂ ਨੇ ਇੰਨਾ ਪੱਟ ਦਿੱਤਾ, ਮਤਲਬ ਸੋਸ਼ਲ ਮੀਡੀਆ ਨੇ, ਮਤਲਬ ਦੂਜੇ ਦੀ ਗੱਡੀ ਦੇਖ ਕੇ ਆਪਦੇ ਆਪ ਨੂੰ ਸਮਝਦੇ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ, ਚਲੋ ਬਾਬੇ ਕੋਲ। ਕਿਸੇ ਦੀ ਕੋਠੀ ਦੇਖ ਲਈ, ਸੋਹਣਾ ਮਕਾਨ ਦੇਖ ਲਿਆ, ਚੱਲ ਬਾਬੇ ਕੋਲ ਵੀ ਮੇਰੇ ਕੋਲ ਕਿਉਂ ਨਹੀਂ ਹੈਗਾ। ਕਿਸੇ ਦਾ ਕਾਰੋਬਾਰ ਦੇਖ ਲਿਆ ਇੰਨਾ ਤਕੜਾ, ਮੇਰਾ ਘੱਟ ਕਿਉਂ ਆ, ਚੱਲ ਬਾਬੇ ਕੋਲ। ਕਿਸੇ ਦੀ ਕੋਠੀ ਜਾਂ ਘਰ ਦੇਖ ਕੇ ਆਪਦੇ ਆਪ ਨੂੰ ਮਿਹਨਤ ਨਹੀਂ ਕਰਨੀ, ਬਾਬੇ ਕੋਲ ਜਾਣਾ। ਹੋਰ ਗੱਲ ਤੁਹਾਨੂੰ ਮੈਂ ਦੱਸਾਂ ਇੱਕ, ਜਿਹੜਾ ਮੈਂਟਲੀ ਲੈਵਲ ਹੈ ਇੰਨਾ ਕਮਜ਼ੋਰ ਕਿਉਂ ਹੋ ਚੁੱਕਿਆ। ਮੈਂ ਸਿਰਫ ਜਿਹੜਾ ਆਪਣੇ ਸਿੱਖ ਧਰਮ ਦੇ ਵਿੱਚ ਜਿਹੜੇ ਆਪਣੇ ਲੋਕ ਆਉਂਦੇ ਨੇ, ਮੈਂ ਉਹਨਾਂ ਵਾਸਤੇ ਹੀ ਵੀਡੀਓ ਬਣਾ ਰਿਹਾ। ਬਾਕੀ ਜਿਹੜੇ ਧਰਮ ਨੇ ਉਹਨਾਂ ਬਾਰੇ ਆਪਾਂ ਨੂੰ ਇੰਨਾ ਨਹੀਂ ਪਤਾ, ਉਹਨਾਂ ਦਾ ਜਿਹੜਾ ਇਸ਼ਟ ਹੈ ਵੀ ਉਹ ਕੀ ਪੜ੍ਹਦੇ ਨੇ, ਕੀ ਮਤਲਬ ਉਹਨਾਂ ਦਾ, ਜਿਵੇਂ ਆਪਣਾ ਗੁਰੂ ਗ੍ਰੰਥ ਸਾਹਿਬ ਆ, ਉਹਨਾਂ ਦਾ ਕੁਝ ਨਹੀਂ ਮੈਨੂੰ ਪਤਾ ਵੀ ਕੀ ਪੜ੍ਹਨਾ ਚਾਹੀਦਾ ਉਹਨਾਂ ਨੂੰ। ਸਿੱਖਾਂ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਪੱਗਾਂ ਬੰਨ੍ਹ ਕੇ ਹੋਰ ਬਾਬਿਆਂ ਕੋਲ ਜਾਂਦੇ ਨੇ, ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ। ਜਿਹੜਾ ਆਪਣੇ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਬਖਸ਼ਿਆ, ਆਪਾਂ ਨੂੰ ਗੁਰਬਾਣੀ ਬਖਸ਼ੀ ਹੈ, ਇੰਨਾ ਵੱਡਾ ਇਤਿਹਾਸ ਬਖਸ਼ਿਆ, ਆਪਣੇ ਤਾਂ ਬਹੁਤ ਦੁੱਖ ਝੱਲੇ ਹੋਏ ਨੇ, ਆਪਾਂ ਤਾਂ ਬਹੁਤ ਹੁਣ ਸੁੱਖ ਦੀ ਜ਼ਿੰਦਗੀ ਜਿਉ ਰਹੇ ਹਾਂ। ਆਪਾਂ ਨੂੰ ਹੱਥ ਪੈਰ ਹੈ ਸਲਾਮਤ ਨੇ ਮਿਹਨਤ ਕਰਨ ਵਾਸਤੇ ਤੇ ਆਪਾਂ ਨੂੰ ਬਹੁਤ ਓਪਰਚੁਨਿਟੀਆਂ ਨੇ ਕੰਮ ਕਰਨ ਦੀਆਂ, ਬਹੁਤ ਕੁਝ ਹੈ। ਹੁਣ ਆਪਾਂ ਮਤਲਬ ਜੇ ਫਿਰ ਵੀ ਬਾਬਿਆਂ ਕੋਲ ਜਾਵਾਂਗੇ ਤਾਂ ਆਪਣੇ ਵਾਸਤੇ ਸ਼ਰਮ ਦੀ ਗੱਲ ਹੈ। ਆਪਣੇ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਬਖਸ਼ਿਆ, ਗੁਰਬਾਣੀ ਬਖਸ਼ੀ ਹੈ, ਨਿਤਨੇਮ ਬਖਸ਼ਿਆ ਹੈ। ਨਿਤਨੇਮ ਦਾ ਕਈਆਂ ਨੂੰ ਤਾਂ ਫਾਇਦੇ ਨਹੀਂ ਪਤਾ। ਕਈ ਕਹਿੰਦੇ ਨੇ ਵੀ ਰੋਜ਼-ਰੋਜ਼ ਪਾਠ ਕਰਨਾ ਕੀ ਫਾਇਦਾ, ਕਈ ਕਹਿੰਦੇ ਨੇ ਵੀ ਅੱਜ ਚੱਲ ਸਵੇਰੇ ਕਰ ਲਿਆ, ਸ਼ਾਮ ਨੂੰ ਫੇਰ, ਰਾਤ ਨੂੰ ਫੇਰ, ਵੀ ਇਹਦਾ ਕੀ ਫਾਇਦਾ। ਹੁਣ ਇਹਦਾ ਫਾਇਦਾ ਮੈਂ ਸਮਝਾਉਣਾ ਤੁਹਾਨੂੰ। ਸਵੇਰੇ ਉੱਠੋ, ਨਹਾਵੋ, ਧੋਵੋ, ਜਦੋਂ ਜਪਜੀ ਸਾਹਿਬ ਦਾ ਮਨ ਲਾ ਕੇ ਪਾਠ ਕਰ ਲਿਆ, ਤੁਹਾਨੂੰ ਸਾਰਾ ਕੁਝ ਹੀ ਪੋਜ਼ਿਟਿਵ ਲੱਗੂ, ਸਾਰਾ ਕੁਝ ਹੀ ਤੁਹਾਨੂੰ ਪੋਸੀਬਲ ਲੱਗੂ, ਕੋਈ ਚੀਜ਼ ਇੰਪੋਸੀਬਲ ਨਹੀਂ ਲੱਗਦੀ। ਜਿੱਧਰ ਨੂੰ ਤੁਸੀਂ ਜਾਓਗੇ, ਤੁਹਾਡੇ ਕੰਮ ਬਣਦੇ ਜਾਣਗੇ। ਜਿੱਧਰ ਨੂੰ ਤੁਸੀਂ ਨੇ ਆਪਦਾ ਰੁੱਖ ਕਰ ਲਿਆ, ਉੱਧਰ ਹੀ ਰਾਹ ਖੁੱਲ੍ਹਦਾ ਜਾਊਗਾ। ਇਹ ਹੈਗੀ ਜਪਜੀ ਸਾਹਿਬ ਦੀ ਤਾਕਤ। ਉਸ ਤੋਂ ਬਾਅਦ ਜਿਹੜਾ ਕੋਈ ਬੰਦਾ ਪੰਜ ਬਾਣੀਆਂ ਦੇ ਕਰ ਸਕਦਾ, ਉਹਦੇ ਵਾਸਤੇ ਤਾਂ ਕੁਝ ਵੀ ਚੀਜ਼ ਇੰਪੋਸੀਬਲ ਨਹੀਂ। ਉਹ ਤਾਂ ਬਸ ਸਮਝ ਲਓ ਵੀ ਰੱਬ ਨਾਲ ਹੀ ਜੁੜ ਗਿਆ। ਪੰਜ ਬਾਣੀ 'ਚ ਇੰਨੀ ਪਾਵਰ ਹੈ। ਤੇ ਮੈਂ ਜਪਜੀ ਸਾਹਿਬ ਜਿਹੜਾ ਮਤਲਬ ਨਹੀਂ ਇੰਨਾ ਟਾਈਮ ਕਰ ਸਕਦਾ, ਜਪਜੀ ਸਾਹਿਬ ਪਾਠ ਕਰ ਲਏ, ਸਿਰਫ 15 ਮਿੰਟਾਂ ਦਾ ਪਾਠ ਹੈ। ਉਸ ਤੋਂ ਬਾਅਦ ਜਪਜੀ ਸਾਹਿਬ ਕਰਕੇ ਸਾਰਾ ਦਿਨ ਪੋਜ਼ਿਟਿਵ ਰਹੂ। ਫਿਰ ਸ਼ਾਮ ਆ ਜਾਂਦੀ ਹੈ। ਸ਼ਾਮ ਨੂੰ ਆਪਾਂ ਨੂੰ ਪਤਾ ਵੀ ਛੁੱਟੀ ਕਰਦੇ ਹਾਂ ਆਪਾਂ। ਛੁੱਟੀ ਕਰਨ ਤੋਂ ਬਾਅਦ ਕਈਆਂ ਦੇ ਰਸਤੇ 'ਚ ਠੇਕੇ ਆਉਂਦੇ ਨੇ, ਕਈਆਂ ਦੇ ਰਸਤੇ 'ਚ ਜੂਏ ਵਾਲੀਆਂ ਦੁਕਾਨਾਂ ਆਉਂਦੀਆਂ ਨੇ, ਕਈਆਂ ਦੇ ਰਸਤੇ ਦੇ ਵਿੱਚ 100 ਤਰ੍ਹਾਂ ਦੇ ਲੋਕ ਮਿਲਦੇ ਨੇ ਤੇ ਮਨ ਮੱਲੋ ਮੱਲੀ ਭਟਕਦਾ ਹਰੇਕ ਦਾ, ਕਿਉਂਕਿ ਹਾਲਾਤ ਕਿਸੇ ਦੇ ਹਰੇਕ ਬੰਦੇ ਅਲੱਗ-ਅਲੱਗ ਨੇ। ਕੋਈ ਬੰਦਾ ਆਫਿਸ ਦੇ ਵਿੱਚ ਤੰਗ ਆ, ਕੋਈ ਆਪਦੇ ਕੰਮ ਤੋਂ, ਕੋਈ ਆਪਦੇ ਕਿਸੇ ਨੂੰ ਆਰਡਰ ਨਹੀਂ ਮਿਲ ਰਿਹਾ, ਕਿਸੇ ਦਾ ਕੰਮ ਨਹੀਂ ਚੱਲਦਾ, 100 ਤਰ੍ਹਾਂ ਦੇ ਮਤਲਬ ਦੁੱਖ ਤਕਲੀਫਾਂ ਨੇ। ਉਹ ਜਦੋਂ ਸ਼ਾਮ ਨੂੰ ਠੇਕੇ ਕੋਲ ਦੀ ਲੰਘਦੇ ਨੇ, ਉਹਨਾਂ ਦਾ ਮਨ ਭਟਕਦਾ। ਤਾਂ ਉਹ ਸ਼ਾਮ ਵਾਸਤੇ ਵੀ ਕਿਸੇ ਦਾ ਮਨ ਨਾ ਭਟਕੇ, ਉਦੋਂ ਆਪਾਂ ਨੂੰ ਦਿੱਤਾ ਰਹਿਰਾਸ ਸਾਹਿਬ ਦਾ ਪਾਠ। ਰਹਿਰਾਸ ਸਾਹਿਬ ਦਾ ਪਾਠ ਕਰੋ, ਤੁਹਾਡਾ ਮਨ ਸ਼ਾਂਤ ਹੋ ਜੀ, ਫਿਰ ਪੋਜ਼ਿਟਿਵ ਰਹੋਗੇ ਤੁਸੀਂ, ਫਿਰ ਤੁਹਾਡੇ ਰਾਹ ਖੁੱਲ੍ਹਦੇ ਜਾਣਗੇ, ਫਿਰ ਤੁਹਾਨੂੰ ਸਭ ਕੁਝ ਵਧੀਆ ਲੱਗੂਗਾ। ਸ਼ਾਮ ਨੂੰ ਜਦੋਂ ਤੁਸੀਂ ਰੋਟੀ ਰਾਟੀ ਖਾ ਲਈ, ਸਭ ਕੁਝ ਤੁਸੀਂ ਰਿਲੈਕਸ ਹੋ ਗਏ, ਜਦੋਂ ਸੌਣਾ ਹੈ, ਜਿਹੜੀ ਰਾਤ ਆਊ ਅੱਗੇ, ਰਾਤ ਨੂੰ ਤੁਹਾਨੂੰ ਮਾੜੇ ਸੁਪਨੇ ਨਾ ਆਉਣ, ਤੁਹਾਡੀ ਗਲਤ ਸੋਚ ਅੰਦਰੋਂ ਮਤਲਬ ਗਲਤ ਸੁਪਨੇ ਨਾ ਆਉਣ ਤੁਹਾਨੂੰ ਤੇ ਸੁੱਖ ਦੀ ਨੀਂਦ ਹੋਵੇ, ਉਹਦੇ ਵਾਸਤੇ ਆਪਾਂ ਨੂੰ ਬਖਸ਼ਿਆ ਸੋਹਿਲਾ ਸਾਹਿਬ ਪਾਠ। ਸੋਹਿਲਾ ਸਾਹਿਬ ਦਾ ਪਾਠ ਕਰੋ, ਰਾਤ ਨੂੰ ਐਨ ਆਨੰਦ ਦੀ ਨੀਂਦ ਸੌਵੋਗੇ। ਮਤਲਬ ਨਿਤਨੇਮ ਦਾ ਇਹ ਫਾਇਦਾ ਹੈ। ਹੁਣ ਇਹ ਚੀਜ਼ ਨੂੰ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਲੈ ਕੇ ਚੱਲਦੇ ਹਾਂ। ਨਿੱਕੀ ਜਿਹੀ ਐਗਜ਼ਾਮਪਲ ਦਿੰਦਾ ਮੈਂ। ਇੱਕ ਮਲਾਹ ਸੀਗਾ ਕਿਸ਼ਤੀ ਦਾ, ਉਹਦਾ ਕੰਮ ਸੀਗਾ, ਪ੍ਰੋਫੈਸ਼ਨ ਸੀ ਵੀ ਨਦੀ ਦੇ ਇੱਧਰਲੇ ਪਾਰ ਤੋਂ ਦੂਜੇ ਪਾਰ ਤੱਕ ਯਾਤਰੀਆਂ ਨੂੰ, ਮਤਲਬ ਉੱਧਰਲੇ ਨੂੰ ਇੱਧਰ, ਇੱਧਰਲੇ ਨੂੰ ਉੱਧਰ ਛੱਡਣ ਦਾ ਉਹਦਾ ਕੰਮ ਸੀਗਾ, ਮਤਲਬ ਨਦੀ ਪਾਰ ਕਰਾਉਣੀ। ਉਹ ਇੰਨਾ ਇਮਾਨਦਾਰ ਸੀਗਾ, ਪੁੱਛੋ ਹੀ ਨਾ ਬਸ। ਤੇ ਪਰ ਮਨ ਭਟਕਦਾ ਰਹਿੰਦਾ ਹਰੇਕ ਬੰਦੇ ਦਾ। ਇਹੀ ਐਗਜ਼ਾਮਪਲ ਆਪਾਂ ਦੱਸਦੇ ਹਾਂ। ਉਹਦੇ ਕਿਸ਼ਤੀ ਦੇ ਵਿੱਚ ਕੋਈ ਬੰਦਾ ਮੋਹਰਾਂ ਭੁੱਲ ਗਿਆ ਸੋਨੇ ਦੀਆਂ, ਤੇ ਉਹ ਇੰਨਾ ਇਮਾਨਦਾਰ ਸੀਗਾ, ਉਹ ਬੰਦੇ ਨੇ ਉਹਦੀਆਂ ਮੋਹਰਾਂ ਉਹਨੂੰ ਵਾਪਸ ਦਿੱਤੀਆਂ ਤੇ ਉਹਨਾਂ ਨੇ ਖੁਸ਼ ਹੋ ਕੇ ਮਤਲਬ ਉਹਨੂੰ ਮੋਹਰਾਂ ਦੇਣ ਦੀ ਕੋਸ਼ਿਸ਼ ਕੀਤੀ ਵੀ ਆ ਚੱਕ ਤੇਰਾ ਇਨਾਮ, ਪਰ ਉਹਨੇ ਲਈਆਂ ਨਹੀਂ। ਇੰਨਾ ਇਮਾਨਦਾਰ, ਮਤਲਬ ਇੰਨਾ ਇਮਾਨਦਾਰ ਆਪਦੇ ਆਪ ਨੂੰ ਸਮਝਦਾ ਸੀ।
ਤੇ ਪਰ ਜਦੋਂ ਉਹ ਸਾਰਾ ਦਿਨ ਮਤਲਬ ਆਪਦਾ ਕੰਮ ਕਰੀ ਗਿਆ, ਸ਼ਾਮ ਨੂੰ ਜਦੋਂ ਘਰੇ ਜਾਣ ਲੱਗਿਆ, ਸਵੇਰ ਦਾ ਮਨ ਹੋਰ ਸੀ, ਸ਼ਾਮ ਨੂੰ ਮਨ ਹੋਰ ਸੀ। ਸ਼ਾਮ ਨੂੰ ਜਦੋਂ ਜਾਣ ਲੱਗਿਆ, ਦੋ ਜਵਾਕ ਖੇਡ ਰਹੇ ਸੀਗੇ, ਇੱਕ ਪੈਸਾ ਸੀ ਉਹਨਾਂ ਕੋਲ, ਮਤਲਬ ਛੈਣੀ ਕੁਝ ਵੀ, ਤੇ ਉਹ ਖੇਡਦੇ ਸੀ, ਉਹਨਾਂ ਦਾ ਪੈਸਾ ਗੁੰਮ ਗਿਆ, ਉਹਦੀ ਨਿਗਾਹ 'ਚ ਪੈ ਗਿਆ, ਉਹਨੇ ਪੈਰ ਰੱਖ ਕੇ ਉਹ ਇੱਕ ਪੈਸਾ ਚੱਕ ਲਿਆ। ਵੀ ਕਿੱਥੇ ਤਾਂ ਸੋਨੇ ਦੀਆਂ ਮੋਹਰਾਂ ਛੱਡਤੀਆਂ, ਇੰਨਾ ਇਮਾਨਦਾਰ, ਕਿੱਥੇ ਇੱਕ ਪੈਸੇ ਤੇ ਡਿੱਗ ਪਿਆ। ਉੱਥੇ ਮਨ ਡੋਲ ਗਿਆ ਉਹਦਾ। ਵੀ ਮਨ ਆ ਜਿਹੜਾ ਬੰਦੇ ਦਾ, ਇਹ ਨਹੀਂ ਪਤਾ ਵੀ ਕਦੋਂ ਡੋਲ ਜੇ। ਮਨ ਅੱਜ ਹੋਰ ਆ, ਕੱਲ੍ਹ ਹੋਰ ਆ, ਘੰਟੇ ਬਾਅਦ ਹੋਰ ਆ, 2 ਘੰਟਿਆਂ ਬਾਅਦ ਹੋਰ ਆ। ਸੋਚ ਬੰਦੇ ਦੀ ਬਦਲਦੀ ਰਹਿੰਦੀ ਹੈ, ਮਨ ਡੋਲਦਾ ਰਹਿੰਦਾ। ਇਕਾਗਰ ਮਨ ਰੱਖਣ ਵਾਸਤੇ ਆਪਾਂ ਨੂੰ ਗੁਰਬਾਣੀ ਨਾਲ, ਨਿਤਨੇਮ ਨਾਲ ਜੋੜਿਆ। ਨਿਤਨੇਮ ਦਾ ਇਹੀ ਕੰਮ ਆ ਵੀ ਆਪਾਂ ਨੂੰ ਇਹ ਇੱਕ ਲੀਹ ਤੇ ਚਲਾਉਂਦੀ ਆ ਵੀ ਤੂੰ ਜੇ ਇਮਾਨਦਾਰ ਆ ਤਾਂ ਇਮਾਨਦਾਰ ਹੀ ਰਹਿਣਾ। ਮਤਲਬ ਸਵੇਰੇ, ਦੁਪਹਿਰੇ, ਸ਼ਾਮ ਜਦੋਂ ਆਪਾਂ ਗੁਰਬਾਣੀ ਨਾਲ ਜੁੜੇ ਰਹਾਂਗੇ, ਆਪਾਂ ਨੂੰ ਆਪਣਾ ਮਨ ਡੋਲਦਾ ਨਹੀਂ। ਸੋ ਇਹ ਐਗਜ਼ਾਮਪਲ ਤੋਂ ਆਪਾਂ ਇਹ ਸੇਧ ਲਈ ਵੀ ਆਪਣੇ ਮਨ ਨੂੰ ਕੰਟਰੋਲ ਕਰਨ ਵਾਸਤੇ ਆਪਣੇ ਦੁੱਖਾਂ ਨੂੰ ਆਪਾਂ ਜੇ ਅੱਜ ਸਾਰਾ ਦਿਨ ਆਪਾਂ ਨੂੰ ਦੁੱਖਾਂ 'ਚ ਲੰਘਿਆ ਜਾਂ ਆਪਾਂ ਨੂੰ ਕੋਈ ਕੰਮ ਨਹੀਂ ਬਣਿਆ ਆਪਣੇ, ਠੀਕ ਹੈ, ਸ਼ਾਮ ਨੂੰ ਆਪਣਾ ਮਨ ਕਹਿੰਦਾ ਵੀ ਦਾਰੂ ਪੀਓ, ਤਾਂ ਦਾਰੂ ਜੇ ਪਾਠ ਕਰ ਲਿਆ ਤਾਂ ਦਾਰੂ ਦਾ ਮਨ ਨਹੀਂ ਕਰੂਗਾ। ਫਿਰ ਉਹਨੂੰ ਲੱਗੂ ਵੀ ਸਭ ਕੁਝ ਠੀਕ ਆ, ਕੋਈ ਗੱਲ ਨਹੀਂ, ਅੱਜ ਨਹੀਂ ਬਣਿਆ, ਕੱਲ੍ਹ ਬਣ ਜਾਣਗੇ। ਕੁਝ ਵੀ ਚੀਜ਼ ਪਰਫੈਕਟ ਨਹੀਂ ਹੁੰਦੀ, ਸਟਰਗਲ ਕਰਨੇ ਪੈਂਦੇ ਨੇ ਕੰਮ ਵਧਾਉਣ ਵਾਸਤੇ, ਕੰਮ ਚਲਾਉਣ ਵਾਸਤੇ। ਕੋਈ ਵੀ ਚੀਜ਼ ਹੱਥ ਤੇ ਧਰਿਆ ਧਰਾਇਆ ਨਹੀਂ ਮਿਲਦੀ, ਮਿਹਨਤ ਕਰਨੀ ਪੈਂਦੀ ਆ। ਉਹ ਤੁਹਾਡੇ ਪਿਛਲੇ ਕਰਮ ਨੇ ਜਾਂ ਤੁਹਾਡੇ ਹੁਣ ਦੇ ਕਰਮ ਨੇ, ਉਹ ਜਿਹੋ ਜਿਹੀ ਮਿਹਨਤ ਕਰੋਗੇ, ਉਹੋ ਜਿਹਾ ਤੁਹਾਨੂੰ ਫਲ ਇਸੇ ਜਨਮ 'ਚ ਹੀ ਮਿਲੀ ਜਾਊਗਾ, ਜੇ ਜਿਹਾ ਕੁਝ ਕਰੋਗੇ। ਜੇ ਤੁਸੀਂ ਕੰਮ ਹੀ ਨਹੀਂ ਕਰੋਗੇ ਤਾਂ ਤੁਸੀਂ ਬਹਾਨੇ ਜਿੰਨੇ ਮਰਜ਼ੀ ਬਣਾ ਲਓ ਤੁਸੀਂ। ਹੁਣ ਬੀਬੀਆਂ ਕਹਿੰਦੇ ਨੇ, ਮੇਰੇ ਤਾਂ ਜੀ ਕੰਮ ਕਰਨ ਨੂੰ ਜੀ ਨਹੀਂ ਕਰਦਾ, ਮੇਰੇ ਤੇ ਕੁਝ ਕਰਾਤਾ। ਕਰਾਇਆ ਕੁਝ ਨਹੀਂ ਹੁੰਦਾ, ਬਸ ਸਿਰਫ ਬਹਾਨਾ ਹੁੰਦਾ ਵੀ ਮੈਂ ਮੰਜੇ ਤੇ ਪੈ ਕੇ ਬਸ ਐਂ ਪੱਖਾ ਲੱਗਿਆ ਹੋਵੇ ਵੀ ਸਰ ਜੇ ਐਂ ਬਸ ਰੋਟੀਆਂ ਕਣੀਆਂ ਲਾਹੁਣ ਨਾਲੋਂ। ਜਾਂ ਚਲੋ ਕਈ ਵਾਰ ਤਕਲੀਫ ਹੁੰਦੀ ਵੀ ਆ, ਪਰ ਕਈਆਂ ਦੀ ਦੇਖਿਆ ਵੀ ਮੇਰੇ ਤੇ ਕੁਝ ਕਰਾਤਾ। ਕਰਾਉਣਾ ਕਿਹਨੇ? ਕੁਝ ਨਹੀਂ ਕਰਾਉਣਾ, ਬਸ ਮਨ ਐਂ ਕਰਦਾ ਹੁੰਦਾ ਵੀ ਬਸ ਪਏ ਰਹੋ, ਮਨ ਕਮੀਨਾ ਹੋ ਜਾਂਦਾ ਕਈ ਵਾਰੀ। ਸੋ ਜਿਹੜਾ ਆਪਣੇ ਮੈਂਟਲੀ ਸਟਰੈਂਥ ਵਧਾਓ, ਉਹ ਵਧਾਉਣ ਵਾਸਤੇ ਆਪਾਂ ਨੂੰ ਗੁਰਬਾਣੀ ਨਾਲ ਜੁੜਨਾ ਚਾਹੀਦਾ, ਮੈਡੀਟੇਸ਼ਨ ਕਰਨੇ ਚਾਹੀਦੇ ਨੇ, ਪੋਜ਼ਿਟਿਵ ਲੋਕਾਂ ਨਾਲ ਮਿਲਣਾ ਚਾਹੀਦਾ, ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਮੋਟੀਵੇਸ਼ਨ ਵਾਲੀਆਂ, ਠੀਕ ਹੈ। ਤੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਇਨਫਲੂਐਂਸਰ ਦੇਖਦੇ ਹਾਂ, ਉਹ ਲੰਡੀ ਕੁੱਚੀ ਨੂੰ ਫੋਲੋ ਨਾ ਕਰੋ। ਤੇ ਵਧੀਆ ਜਿਹੜੇ ਜਿਨ੍ਹਾਂ ਨੇ ਤਰੱਕੀ ਕੀਤੀ ਹੈ, ਬਿਜ਼ਨਸਮੈਨ ਨੇ, ਜਾਂ ਜਿਹੜਾ ਤੁਹਾਡਾ ਇਸ਼ਟ ਕੋਈ ਮਤਲਬ ਕੋਈ ਹੀਰੋ ਆ, ਜਿਹਦੇ ਵਰਗਾ ਤੁਸੀਂ ਬਣਨਾ ਚਾਹੁੰਦੇ ਹੋ, ਵੀ ਜਿਹੜਾ ਇਹ ਨਹੀਂ ਹੈਗਾ ਵੀ ਕੋਈ ਮਤਲਬ ਕੋਈ ਲੱਕ ਹਿਲਾਉਂਦੀ ਆ ਕੋਈ ਜਾਂ ਕੁੜੀ ਦੀ ਉਹ ਮਤਲਬ ਉਹ ਹੈ, ਵੀ ਮੈਂ ਇਹਦੇ ਵਰਗਾ ਬਣਨੀ ਆ, ਜਾਂ ਫਿਰ ਕੋਈ ਮੁੰਡਾ ਕਹਦੇ ਵੀ ਯੂਟਿਊਬਰ ਨੇ ਕੋਈ ਜਿਹੜੇ ਕੋਈ ਬੇਕਾਰ ਜਿਹੇ ਕੰਟੈਂਟ ਲੈ ਕੇ ਇੰਨੇ ਇੰਨੇ ਵਿਊ ਲਈ। ਵਿਊ ਤਾਂ ਮਤਲਬ ਐ ਮੰਨ ਲਓ ਵੀ ਘਟੀਆ ਤੋਂ ਘਟੀਆ ਕੰਟੈਂਟ ਵਾਲੇ ਨੂੰ ਵੀ ਵਿਊ ਮਿਲ ਜਾਣਗੇ ਜਦੋਂ ਤੁਸੀਂ ਪਾਈ ਜਾਓਗੇ ਵੀਡੀਓ ਉਹ ਵੀ। ਪਰ ਜੇ ਬਣਨਾ ਕੋਈ ਮਤਲਬ ਆਪਦਾ ਕਾਰੋਬਾਰ ਚਲਾਓ, ਕੋਈ ਆਪਦਾ ਬਿਜ਼ਨਸ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਨੇ YouTube ਤੇ ਜਾਂ ਸੋਸ਼ਲ ਮੀਡੀਆ ਤੇ ਕੁਝ ਬਣਨਾ। ਮਤਲਬ ਪੋਜ਼ੀਟਿਵ ਰਹੋ, ਪੋਜ਼ੀਟਿਵ ਰਹਿਣ ਦੀ ਕੋਸ਼ਿਸ਼ ਕਰੋ। ਜੇ ਤੁਹਾਡੇ 'ਚ ਨੈਗੇਟਿਵ ਕੋਈ ਤੁਹਾਨੂੰ ਲੱਗ ਰਿਹਾ, ਤੁਸੀਂ ਬਾਬਿਆਂ ਕਣੀ ਨਾ ਭੱਜੋ। ਜੇ ਤੁਹਾਨੂੰ ਕੋਈ ਦੁੱਖ ਤਕਲੀਫ ਆ ਰਹੀ ਹੈ, ਥੋੜ੍ਹਾ ਜਿਹਾ ਉਹ ਸਹਿਣਾ ਸਿੱਖੋ ਦੁੱਖ ਤਕਲੀਫ ਤੇ ਅਰਦਾਸ ਕਰੋ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਵੀ ਕਰੋ। ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗੀ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰੋ ਤੇ ਜੇ ਆਪਣੇ ਭੈਣ ਭਰਾਵਾਂ ਨਾਲ, ਮਾਂ-ਬਾਪ ਨਾਲ ਵੀ, ਜਿਹੜੇ ਵਹਿਮ ਭਰਮ ਦੇ ਵਿੱਚ ਫਸ ਕੇ ਬਾਬਿਆਂ ਬੂਬਿਆਂ ਕੋਲ ਵਗ ਜਾਂਦੇ ਨੇ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦੁਬਾਰਾ ਤੋਂ ਧੰਨਵਾਦ।